ਮੈਂ ਚਾਈਨਾ ਰਹੀ ਸੀ 3 ਸਾਲ, ਮੈਂ ਦੇਖਦੀ ਸੀ ਜਦੋਂ ਚਾਈਨੀਜ਼ ਚਾਈਨੀਜ਼ ਨੂੰ ਮਿਲਦਾ, ਉਹ ਚਾਈਨੀਜ਼ 'ਚ ਹੀ ਬੋਲੇਗਾ।
ਹਾਂ।
ਇੱਥੇ ਜਦੋਂ ਪੰਜਾਬੀ ਪੰਜਾਬੀ ਨੂੰ ਮਿਲਦਾ, ਉਹ ਪੰਜਾਬੀ ਉਹਨੂੰ ਪੂਰੀ ਆਉਂਦੀ ਆ, ਪਰ ਉਹ ਪ੍ਰੈਫਰ ਪਹਿਲੀ ਇੰਗਲਿਸ਼ ਹੀ ਕਰੇਗਾ।
ਔਰ ਇਹ ਕੈਨੇਡੀਅਨ ਐਕਸੈਂਟ ਦੀ ਕੀ ਵਜ੍ਹਾ ਹੈਗੀ ਹੈ?
ਹਾਏ
ਇਹ ਕਿੰਨੇ ਕੁ ਸਾਲਾਂ ਚ ਆ ਜਾਂਦਾ ਹੈ?
ਮੈਮ, ਇਹ ਦੇਖੋ, ਇਹੀ ਲੋਕਾਂ ਵਾਸਤੇ ਇੱਕ ਟ੍ਰੈਂਡ ਬਣ ਗਿਆ ਹੈ। ਇਹੀ ਟ੍ਰੈਂਡ ਹੈ ਕਿ ਸ਼ਾਇਦ ਇਹਦੇ 'ਚ ਹੀ ਮੇਰਾ ਇੱਕ ਮੈਂ ਵੀਆਈਪੀ, ਇਹਦੇ 'ਚ ਸ਼ਾਇਦ ਮੈਂ ਇਹਦੇ ਰਿਚਨੈਸ ਆ ਮੇਰੀ।
ਹੂੰ।
ਜਦ ਕਿ ਤੁਸੀਂ ਇੱਕ ਰਿਚ ਬੰਦੇ ਨੂੰ ਦੇਖ ਲਓ, ਪ੍ਰੋਪਰ ਜਿਹੜਾ ਖਾਨਦਾਨੀ ਜਾਂ ਰਿਚਨੈਸ ਹੋਏਗੀ, ਉਹਨੂੰ ਦੱਸਣ ਦੀ ਲੋੜ ਨਹੀਂ ਪੈਂਦੀ। ਜਿਹੜਾ ਇੱਕ ਨਾਰਮਲ ਇਨਸਾਨ ਹੋਏਗਾ, ਉਹ ਜਾਣਬੁੱਝ ਕੇ ਸ਼ੋਅ ਆਫ ਕਰੇਗਾ।
ਫਲੌਂਟ ਕਰਦਾ ਫਿਰਦਾ।
ਹਾਂ, ਉਹਨੂੰ ਇਹ ਨਹੀਂ ਪਤਾ ਕਿ ਸਾਹਮਣੇ ਵਾਲੇ ਨੂੰ ਇੰਗਲਿਸ਼ ਆਉਂਦੀ ਜਾਂ ਨਹੀਂ ਆਉਂਦੀ, ਪਰ ਉਹ ਆਪਣੀ ਜ਼ਰੂਰ ਸੁਣਾਏਗਾ, ਮੇਰੀ ਇੰਗਲਿਸ਼ ਇਹ ਹੈ। ਉਹ ਤੁਸੀਂ ਵੀ ਇੰਡੀਅਨ ਹੋ, ਮੈਂ ਵੀ ਇੰਡੀਅਨ ਹਾਂ, ਪੰਜਾਬੀ ਹਾਂ ਅਸੀਂ, ਤੁਹਾਨੂੰ ਵੀ ਪਤਾ ਮੈਂ ਪੰਜਾਬੀ ਹਾਂ।
ਹੂੰ।
ਹੁਣ ਤੁਸੀਂ ਜਾਣ ਬੁੱਝ ਕੇ ਹੀ ਮੇਰੇ ਨਾਲ ਇੰਗਲਿਸ਼ 'ਚ ਗੱਲ ਕਰਨੀ, ਕੀ ਪਤਾ ਮੈਂ ਪਸੰਦ ਹੀ ਨਾ ਕਰਾਂ। ਤੁਸੀਂ ਮੈਨੂੰ ਹਾਏ ਹੈਲੋ WhatsApp ਕਰੋ, ਮੈਂ ਸਤਿ ਸ਼੍ਰੀ ਅਕਾਲ ਬੁਲਾਉਣਾ ਪਸੰਦ ਕਰਦੀ ਹਾਂ।
ਹਾਂ, ਬਿਲਕੁਲ। ਹੂੰ।
ਕਿ ਤੈਨੂੰ ਪੰਜਾਬੀ ਆਉਂਦੀ ਜਾਂ ਤਾਂ ਤੈਨੂੰ ਸਮਝ ਨਾ ਆਉਂਦੀ, ਮੈਂ ਤਾਂ ਵੀ ਕਵਾਂ। ਮੈਂ ਬਾਹਰ ਰਹੀ, ਚਾਈਨੀਜ਼ ਨੂੰ ਮੈਂ ਕਹਿ ਸਕਦੀ ਨਹੀਂ ਆਉਂਦੀ, ਗੋਰੇ ਨੂੰ ਨਹੀਂ ਆਉਂਦੀ। ਅੱਜ ਕੱਲ੍ਹ ਗੋਰੇ ਸਾਨੂੰ ਸਿੱਖ ਰਹੇ ਆ, ਗੋਰੇ ਚੰਗਾ ਭਲਾ ਪਾਠ ਕਰ ਲੈਂਦੇ ਆ।
ਹਾਂ, ਬਿਲਕੁਲ। ਹੂੰ।
ਅਸੀਂ ਕਹਿੰਦੇ ਅਸੀਂ ਉਹਨਾਂ ਨੂੰ ਸਿੱਖੀਏ, ਅਸੀਂ ਉਹਨਾਂ ਦੇ ਫੈਸਟੀਵਲਸ ਮਨਾਈਏ, ਅਸੀਂ ਆਪਣੇ ਆਪ ਨੂੰ ਤਾਂ ਪਿੱਛੇ ਰੱਖ ਰਹੇ ਹਾਂ। ਮੈਂ ਨਹੀਂ ਕਹਿੰਦੀ ਕਿ ਦੂਸਰੇ ਦਾ ਕਲਚਰ ਦੇਖੋ, ਸਭ ਕੁਝ ਕਰੋ, ਪਰ ਆਪਣਾ ਨਾ ਭੁੱਲੋ।
ਜੀ।
ਤੁਸੀਂ ਆਪਣਾ ਭੁੱਲ ਜਾਂਦੇ ਹੋ।
ਬਿਲਕੁਲ। ਇੱਕ
ਇਸੇ ਚੀਜ਼ਾਂ ਕਰਕੇ ਬੱਚਿਆਂ ਨੂੰ ਲੱਗਦਾ ਕਿ ਸ਼ਾਇਦ ਬਾਹਰ ਬਹੁਤ ਵਧੀਆ ਲਾਈਫ ਆ। ਬਹੁਤ ਵਧੀਆ ਵਧੀਆ ਲਾਈਫ ਹੈਗੀ ਆ ਬਾਹਰ, ਇਹਦੇ 'ਚ ਕੋਈ ਸ਼ੱਕ ਨਹੀਂ ਆ, ਪਰ ਤੁਸੀਂ ਇੱਥੇ ਉਹ ਚੀਜ਼ ਬਣਾ ਸਕਦੇ ਹੋ।
ਹੂੰ।
ਮੈਂ ਬਣਾਈ ਆ, ਮੈਨੂੰ ਇੱਦਾਂ ਅੱਜ ਫੀਲ ਹੀ ਨਹੀਂ ਹੁੰਦਾ, ਕਿਉਂਕਿ ਇਹੀ ਲਾਈਫ ਬਾਹਰ ਸੇਮ ਰੂਟੀਨ ਇਹੀ ਹੁੰਦੀ ਆ। ਤੁਸੀਂ ਉੱਠੇ ਸਵੇਰੇ, ਬਿਜ਼ੀ ਹੋ, ਆਪਣਾ ਹਫਤੇ 'ਚ ਇੱਕ ਤੁਸੀਂ ਆਫ ਲਿਆ, ਪ੍ਰੋਪਰ ਹੈ। ਜੇ ਤੁਸੀਂ ਪੈਸਾ ਕਮਾਉਣਾ ਚਾਹੁੰਦੇ, ਤੁਸੀਂ ਇੱਥੇ ਕਮਾ ਸਕਦੇ ਹੋ, ਸਭ ਕੁਝ ਹੈ ਇੱਥੇ। ਆਪਣੇ ਕੋਲ ਚਾਰ ਤਰ੍ਹਾਂ ਦੇ ਮੌਸਮ ਆ, ਤੁਸੀਂ ਗਰਮੀ, ਸਰਦੀ, ਮੈਂ।
ਹੂੰ।